ਸਵਾਗਤ ਹੈ ਕਿਸਾਨ ਵੀਰੋ ਤੁਹਾਡਾ ਜੀਤਾ ਫਾਰਮ ਟੀਵੀ ਤੇ। ਅੱਜ ਦੀ ਵੀਡੀਓ ਪਿੰਡ ਸੰਧੂ ਕਲਾਂ, ਜ਼ਿਲ੍ਹਾ ਬਰਨਾਲਾ। ਬਾਈ ਕੋਲ ਵੱਛੀਆਂ ਵਿਕਾਊ ਨੇ ਜੀ, ਫਾਰਮ ਵਾਲੀਆਂ ਵੱਛੀਆਂ। ਸੰਧੂ ਫਾਰਮ ਬਾਈ ਦਾ ਫਾਰਮ ਆ ਜੀ। ਆਪਾਂ ਪਹਿਲਾਂ ਵੀ ਵੀਡੀਓ ਬਣਾਉਂਦੇ ਰਹੇ ਨੇ ਬਾਈ ਜੀ। ਕਰਦੇ ਆ ਜੀ ਬਾਈ ਨਾਲ ਗੱਲਬਾਤ, ਲੈਂਦੇ ਜੀ ਜਾਣਕਾਰੀ। ਹਾਂਜੀ ਵੀਰ ਜੀ, ਸਤਿ ਸ਼੍ਰੀ ਅਕਾਲ ਜੀ।
ਬਾਈ ਸਤਿ ਸ਼੍ਰੀ ਅਕਾਲ ਜੀ।
ਨਾਮ ਦੱਸੋ ਜੀ ਆਪਣਾ।
ਹਾਂ ਬਾਈ, ਧਰਮਿੰਦਰ ਸਿੰਘ ਆ ਜੀ, ਪਿੰਡ ਸੰਧੂ ਕਲਾਂ।
ਹਾਂਜੀ।
ਜ਼ਿਲ੍ਹਾ ਆਪਣਾ ਬਰਨਾਲਾ ਤੇ ਤਹਿਸੀਲ ਆਪਾਂ ਨੂੰ ਤਪਾ ਗਈ ਬਾਈ।
ਹਾਂਜੀ।
ਨੇੜੇ ਆਪਣੇ ਜੇ ਬਠਿੰਡੇ ਏਰੀਏ ਚੋਂ ਆਉਣਾਗਾ ਤਾਂ ਤਪਾ ਸ਼ਹਿਰ ਆ ਗਿਆ ਜੀ।
ਠੀਕ ਹੈ ਜੀ।
ਤੇ ਇਧਰੋਂ ਬਰਨਾਲਾ ਮੋਗਾ ਆਉਣਾ ਤਾਂ ਭਦੌੜ ਸ਼ਹਿਰ ਆ ਗਿਆ ਜੀ ਆਪਣੇ।
ਠੀਕ ਹੈ ਜੀ।
ਹਾਂਜੀ।
ਹਾਂਜੀ ਬਾਈ ਜੀ, ਵੱਛੀਆਂ ਦੀ ਜਾਣਕਾਰੀ ਦਿਓ ਜੀ ਆਪਾਂ ਨੂੰ।
ਇੱਕ ਆਪਣਾ ਬਾਈ ਕੰਟੈਕਟ ਨੰਬਰ ਹੈ 6280218644 ਜੀ।
ਹਾਂਜੀ।
ਤੇ ਆਪਣੇ ਕੋਲੇ ਬਾਈ ਅੱਜ 8 ਵੱਛੀਆਂ ਸੀਗੀਆਂ, ਵੀਡੀਓ ਬਣਾਉਣੀ ਸੀ ਜਿਨ੍ਹਾਂ ਦੀ ਆਪਾਂ।
ਹਾਂਜੀ।
ਤੇ ਵੀਡੀਓ ਬਣਾਉਣ ਤੋਂ ਪਹਿਲਾਂ ਪੰਜ ਨਗ ਆਪਣੇ ਵਿਕ ਗਏ, ਸੇਲ ਹੋ ਗਏ।
ਠੀਕ ਹੈ ਜੀ।
ਤੇ ਆਪਣੇ ਕੋਲੇ ਤਿੰਨ ਨਗ ਰਹਿ ਗਏ ਜੀ। ਇੱਕ ਗੱਬਣ ਵੱਛੀ ਰਹਿੰਦੀ ਹੈ ਬਾਈ ਤੇ ਤਿੰਨ ਔਸਰ ਵੱਛੀਆਂ ਰਹਿੰਦੀਆਂ ਛੋਟੀਆਂ।
ਠੀਕ ਹੈ ਜੀ।
ਇੱਕ ਤਾਂ ਬਾਈ ਰਾਹੀ ਵੱਛੀ ਰਹਿੰਦੀ ਹੈਗੀ।
ਠੀਕ ਹੈ।
ਆਪਾਂ ਦੇਖੀ ਜਾਂਦੇ ਹੈਗੇ।
ਠੀਕ ਹੈ ਜੀ।
ਇਹ ਵਰਲਡ ਵਾਈਡ ਦੇ ਸੀਮਨ ਦੀ ਹੈਗੀ ਯਾਰਕ ਦੀ।
ਠੀਕ ਹੈ ਜੀ।
ਹਾਂਜੀ।
ਲੋ ਭਰਾ, ਬਾਕੀ ਬਾਈ ਜੀ ਕਹਿੰਦੇ ਵਿਕ ਗਈ
ਇਹ ਵਰਲਡ ਵਾਈਡ ਦੇ ਸੀਮਨ ਦੀ ਹੈਗੀ ਬਾਈ।
ਠੀਕ ਹੈ।
ਤੇ 32-33 ਕਿਲੋ ਦੀ ਮਦਰ ਰਿਕਾਰਡ ਹੈਗਾ।
ਹਾਂਜੀ।
ਮਿਲਕ ਟੀਥ ਵੱਛੀ ਹੈਗੀ ਹਜੇ, ਜਿਵੇਂ ਕਹਿੰਦੇ 8 ਕੁ ਮੰਥ ਦੀ ਉਮਰ ਹੈਗੀ ਵੱਛੀ ਦੀ।
ਠੀਕ ਹੈ ਜੀ।
ਕੁਆਲਿਟੀ ਕੂਲਿਟੀ ਬਹੁਤ ਚੰਗੀ ਹੈ, ਉੱਪਰੋਂ ਬਿਲਕੁਲ ਸਟ੍ਰੇਟ ਹੈਗੀ।
ਠੀਕ ਹੈ ਜੀ।
ਤੇ 32-33 ਕਿਲੋ ਦੁੱਧ, ਥੱਲੇ ਝੋਲੀ ਝੋਲੀ, ਥਣ ਥੁਣ ਬਹੁਤ ਨਿਖੜਵੇਂ ਹੈਗੇ ਚਾਰੇ ਗੈਪ ਤੇ।
ਠੀਕ ਹੈ ਜੀ।
ਹਾਂਜੀ।
ਇਹਦਾ ਕੀ ਰੇਟ ਹੈ ਜੀ?
ਮੁੱਲ ਬਾਈ ਚਾਹੇ 25 ਕਰਾ ਲਓ, 26 ਕਰਾ ਲਓ, ਆਪਾਂ ਜਾਇਜ਼ ਜਿਹਾ ਰੇਟ ਹੈ ਜਿਹੜਾ 22,000 ਦੀ ਵੱਛੀ ਦੇ ਦਾਂਗੇ ਇਹ।
ਠੀਕ ਹੈ।
ਹਾਂਜੀ।
ਠੀਕ ਹੈ ਜੀ। ਬਾਈ ਦਾ ਫਾਰਮ ਆ ਭਰਾ, ਸੰਧੂ ਫਾਰਮ। ਹਾਂਜੀ ਬਾਈ ਜੀ, ਦੂਜੀ ਵੱਛੀ ਕਿਹੜੀ ਰਹਿ ਗਈ?
ਇੱਕ ਆਪਣੀ ਬਾਈ ਛੋਟੀ ਵੱਛੀ ਜਿਹੜੀ ਔਸਰ ਰਹਿੰਦੀ ਹੈ, ਉਹ ਵੀ ਆਪਾਂ ਉਠਾ ਕੇ ਦਿਖਾ ਦਿੰਦੇ ਆ। ਐਰ ਸ਼ਹਿਰ ਰਹਿੰਦੀ ਹੈਗੀ।
ਠੀਕ ਹੈ ਜੀ।
ਹਾਂਜੀ। ਇਹ ਵੀ ਵਰਲਡ ਵਾਈਡ ਦੇ ਸੀਮਨ ਦੀ ਹੈਗੀ।
ਠੀਕ ਹੈ ਜੀ।
ਰੈੱਡ ਵੇ ਵਾਈਟ ਦੀ।
ਠੀਕ ਹੈ ਜੀ।
WW ਦਾ ਸੀਮਨ ਹੈਗਾ ਇਹ।
ਠੀਕ ਹੈ ਜੀ।
ਹਾਂਜੀ। ਮਿਲਕ ਟੀਥ ਆ ਦੰਦੋਂ, ਖੀਰੀ ਹੈਗੀ।
ਹਾਂਜੀ।
ਸ਼ਾਈਨਿੰਗ ਤੇ ਕੁਆਲਿਟੀ ਬਹੁਤ ਚੰਗੀ ਹੈਗੀ ਤੇ ਥੱਲੇ ਝੋਲੀ ਝੂਲੀ ਦਾ ਤਾਂ ਕੋਈ ਅੰਤ ਹੀ ਨਹੀਂ ਬਾਈ।
ਠੀਕ ਹੈ ਜੀ।
ਲੈ।
ਲੋ ਭਰਾ, ਦੇਖ ਸਕਦੇ ਹੋ, ਚਾਰੇ ਥਣ ਨਿਖੜਵੇਂ ਆ।
ਕੁਆਲਿਟੀ ਬਿਲਕੁਲ ਟੌਪ ਆ ਗਈ।
ਠੀਕ ਹੈ ਜੀ।
ਮਿਲਕ ਟੀਥ ਬੱਚੇ ਹੈਗੇ।
ਠੀਕ ਹੈ ਜੀ।
ਲੈ, ਖੀਰੀ ਵੱਛੀ ਹੈਗੀ ਦੰਦੋਂ।
ਠੀਕ ਹੈ ਜੀ, ਠੀਕ ਹੈ।
ਉਹ ਵੀ ਬੱਚਾ ਖੀਰਾ, ਇਹ ਵੀ ਖੀਰੀ ਹੈਗੀ।
ਠੀਕ ਹੈ ਜੀ।
ਕੁਆਲਿਟੀ ਬਿਲਕੁਲ ਟੌਪ ਆ ਗਈ।
ਹਾਂਜੀ।
ਤੇ ਜੋੜੀ ਆਪਾਂ 45,000 ਦੀ ਦੇ ਦਾਂਗੇ ਬਾਈ।
ਠੀਕ ਹੈ ਜੀ।
ਇਹਦਾ 25,000 ਮੁੱਲ ਕਰਦੇ ਆ, ਉਹਦਾ 22, ਜੋੜੀ 45,000 ਦੀ।
ਠੀਕ ਹੈ ਜੀ, ਠੀਕ।
ਹਾਂਜੀ, ਮਾਣ ਤਾਨ ਵਿੱਚੋਂ ਜ਼ਰੂਰ ਹੋ ਜਾਊਗਾ।
ਠੀਕ ਹੈ ਭਰਾ, ਠੀਕ ਹੈ ਜੀ।
ਤੇ ਬੱਚੇ ਚੰਗੇ ਬਹੁਤ ਆਗੇ।
ਠੀਕ ਹੈ।
ਤੇ ਉਹਦੀ ਮਦਰ ਦਾ 32-33 ਕਿਲੋ ਦੁੱਧ ਸੀਗਾ।
ਹਾਂਜੀ।
ਇਹਦੀ ਮਦਰ ਥੱਲੇ 29 ਲੀਟਰ ਦੁੱਧ ਸੀ ਬਾਈ।
ਠੀਕ ਹੈ ਜੀ, ਠੀਕ।
ਹਾਂਜੀ।
ਹਾਂਜੀ, ਹੋਰ ਕਿਹੜੀ?
ਅੱਗੇ ਬਾਈ ਆਪਣੇ ਕੋਲੇ ਆਹ ਆ ਗਈ ਗੱਬਣ ਵੱਛੀ।
ਗੱਬਣ ਵੱਛੀ।
ਹਾਂਜੀ।
ਹਾਂਜੀ।
ਇਹਨੂੰ 8ਵਾਂ ਮਹੀਨਾ ਚੱਲਦਾ ਹੈਗਾ।
ਹਾਂਜੀ।
7 ਮਹੀਨੇ ਦੀ ਗੱਬਣ ਕੰਪਲੀਟ ਹੋ ਗਈ।
ਠੀਕ ਹੈ ਜੀ।
ਆਪਣੀ ਕੋਈ ਤਸੱਲੀ ਕਰਾ ਕੇ ਲੈ ਜਾਏ, ਚੈੱਕ ਪਾਸ ਕਰਾ ਕੇ ਲੈ ਜਾਏ, ਆਪਾਂ ਨੂੰ ਕੋਈ ਦਿੱਕਤ ਨਹੀਂ ਗੀ।
ਹਾਂਜੀ।
ਸੋਹਣਾ ਕੱਦ ਕਾਠ ਆ ਗਈ, ਸੋਹਣੀ ਕੁਆਲਿਟੀ ਹੈ। ABS ਦੇ ਫਰੂਟ ਬੁੱਲ ਦੀ ਵੱਛੀ ਹੈਗੀ, ਡੈਨਮਾਰਕ 4116 ਤੋਂ ਗੱਬਣ ਆਈ।
ਠੀਕ ਹੈ।
ਥੱਲੇ ਝੋਲੀ ਝੂਲੀ, ਫਾੜਾ ਫੂੜਾ ਨਾਲ ਲੇਵਾ ਜਿਵੇਂ ਕਹਿੰਦਾ ਸੋਹਣਾ ਕੱਢਣਾ ਹੈਗਾ।
ਠੀਕ ਹੈ। ਠੀਕ ਹੈ ਜੀ।
ਥਣ ਵੀ ਚਾਰ ਹੀ ਆ ਨਿਖੜਵੇਂ, ਫੋੜ ਛਾਂਗ ਤਾਂ ਜਿਵੇਂ ਕਹਿੰਦਾ ਹੈ ਹੀ ਨਹੀਂ ਕੋਈ।
ਠੀਕ ਹੈ ਭਰਾ।
ਬਾਕੀ ਜਿਹੜੀ ਬਿਊਟੀ ਹੈਗੀ, ਕੁਆਲਿਟੀ ਹੈ ਵੱਛੀ ਦੇ ਵਿੱਚ।
ਠੀਕ ਹੈ ਜੀ।
ਫੇਸ ਦੀ ਬਿਊਟੀ ਦੇਖ ਲਓ ਤੁਸੀਂ।
ਠੀਕ ਹੈ ਜੀ।
ਹਾਂਜੀ।
ਚੌੜੀ ਚੂੜੀ ਬਹੁਤ ਹੈਗੀ ਉੱਤੋਂ।
ਫੇਸ ਕੁਆਲਿਟੀ ਦਿਖਾ ਦਿੰਦੇ।
ਟੌਪਰ ਆ ਗਿਆ ਪੀਸ ਜਮਾ।
ਠੀਕ ਹੈ ਜੀ।
ਮੁੱਲ ਚਾਹੇ ਇਹਦਾ 50 ਕਰਾ ਲਓ, 52 ਕਰਾ ਲਓ, ਇਹ ਆਪਾਂ 47,000 ਦਾ ਪੀਸ ਦੇ ਦਾਂਗੇ।
ਹਾਂਜੀ। ਠੀਕ ਹੈ ਜੀ,
ਜਮਾ ਇਹਦਾ ਮਾਨਤਾਨ ਕਰ ਦਿਆਂਗੇ ਜਾਇਜ਼ ਜਿਹਾ।
ਠੀਕ ਹੈ ਜੀ,
ਤੇ ਆਪਾਂ 47,000 ਦੇ ਵਿੱਚ ਬਾਈ ਇਹ ਵੱਛੀ ਦੇ ਦਾਂਗੇ, ਗੱਭਣ ਹੈਗੀ।
ਠੀਕ ਹੈ ਜੀ, ਠੀਕ।
ਚੈੱਕ ਆਪਦੇ ਜਿਹੜੀ ਮਰਜ਼ੀ ਡਾਕਟਰ ਤੋਂ ਤਸੱਲੀ ਕਰਾ ਕੇ ਲੈ ਜੇ।
ਲਓ ਭਰਾ। ਠੀਕ ਹੈ ਜੀ।
ਆਪਣੀ ਜਿਵੇਂ ਕਹਿੰਦੇ ਵੀ ਜਦੋਂ ਸੇਲ ਹੋ ਗਈ, ਆਪਣੀ ਗੇਟ ਤੱਕ ਦੀ ਗਾਰੰਟੀ ਹੈ, ਤੋਂ ਬਾਅਦ ਆਪਣੀ ਗਾਰੰਟੀ ਕੋਈ ਨਹੀਂ।
ਹਾਂਜੀ, ਸਹੀ ਗੱਲ ਹੈ ਜੀ।
ਆਪਦੇ ਜਿਹੜੇ ਮਰਜ਼ੀ ਡਾਕਟਰ ਤੋਂ ਤਸੱਲੀ ਕਰਾ ਕੇ ਲੈ ਜਾਓ, ਜਿਹੜੇ ਬੰਦੇ ਨੂੰ ਨਾਲ ਦੇਖਣ ਵਾਲੇ ਨੂੰ ਲੈ ਕੇ ਆਉਣਾ, ਨਿਰਖ ਪਰਖ ਕੇ ਜਿਹੜੀ ਮਰਜ਼ੀ ਤਸੱਲੀ ਕਰ ਲਓ ਬਾਈ।
ਠੀਕ ਹੈ ਜੀ।
ਉਦੋਂ ਬਾਅਦ ਆਪਣੀ ਕੋਈ ਤਸੱਲੀ ਨਹੀਂ ਜਦੋਂ ਅਗਲੇ ਦੀ ਗੱਡੀ 'ਚ ਚੜ ਗਈ।
ਸਹੀ ਗੱਲ ਹੈ, ਸਾਹਾਂ ਵਾਲੀ ਚੀਜ਼ ਹੈ ਜੀ।
ਸਾਹਾਂ ਵਾਲੀ ਚੀਜ਼ ਆ ਬਾਈ, ਭਰੋਸਾ ਕਿਸੇ ਚੀਜ਼ ਦਾ ਨਹੀਂਗਾ।
ਸਹੀ ਗੱਲ ਹੈ ਜੀ, ਸਹੀ ਗੱਲ ਹੈ। ਤੇ ਭਰਾ ਦੂਜੀਆਂ ਬੱਸੀਆਂ ਆਪਣੀਆਂ ਸੇਲ ਹੋ ਗਈਆਂ ਜੀ?
ਹਾਂ ਬਾਈ, ਦੂਜੀਆਂ ਵੱਛੀਆਂ ਆਪਣੀਆਂ ਸੇਲ ਹੋ ਗਈਆਂ ਜੀ।
ਠੀਕ ਹੈ ਜੀ, ਇਹ ਸਾਰੀਆਂ ਸੇਲ ਹੋ ਗਈਆਂ ਜੀ।
ਹਾਂ ਬਾਈ, ਇਹ ਆਪਣੀਆਂ ਸਾਰੀਆਂ ਵੱਛੀਆਂ ਸੇਲ ਹੋ ਗਈਆਂ।
ਹਾਂਜੀ।
ਇਹ ਆਪਣੀਆਂ ਸੁਬਾਹ ਜਾਣੀਆਂ ਜੀ, ਇਹ ਹਿਮਾਚਲ ਜਾਣੀਆਂ ਨੇਗੀਆਂ।
ਠੀਕ ਹੈ ਜੀ। ਠੀਕ ਹੈ ਜੀ। ਕੋਈ ਇਦਾਂ ਦੀਆਂ ਹੋਰ ਬੱਸੀਆਂ ਆਉਂਦੀਆਂ ਰਹਿੰਦੀਆਂ ਵੀਰੇ ਆਪਣੇ ਕੋਲ?
ਹਾਂ ਬਾਈ, ਵੱਛੀਆਂ ਆਪਣੇ ਕੋਲੇ ਲੋਟ ਆਉਂਦੇ ਰਹਿੰਦੇ ਹੈਗੇ।
ਠੀਕ ਹੈ ਜੀ।
ਹਾਂਜੀ,
ਲੋ ਭਰਾ ਬਾਈ ਜੀ ਨਾਲ ਜ਼ਰੂਰ ਉਹ ਕਰਿਓ, ਠੀਕ ਹੈ ਜੀ, ਕੰਟੈਕਟ ਕਰਿਓ, ਪਿੰਡ ਸੰਧੂ।
ਇੱਦਾਂ ਦੇ ਟੌਪ ਟੌਪ ਪੀਸ ਆਉਂਦੇ ਰਹਿੰਦੇ ਆ ਬਾਈ, ਜਿਵੇਂ ਆ ਆਇਰ ਸ਼ਹਿਰ ਦਾ ਪੀਸ ਆ ਗਿਆ ਹਨਾ, ਇਹ ਕੁਆਲਿਟੀ ਬਹੁਤ ਘੱਟ ਮਿਲਦੀ ਆ, ਪਰ ਆਪਣੇ ਕੋਲੇ ਕੋਈ ਨਾ ਕੋਈ ਟਾਵਾਂ ਨਗ ਆ ਹੀ ਜਾਂਦਾ ਹੈਗਾ।
ਹਾਂਜੀ ਹਾਂਜੀ। ਠੀਕ ਹੈ ਜੀ।
ਇਹ ਇੱਕੇ ਫਾਰਮ ਦੇ ਵਿੱਚੋਂ ਲਏ ਸੀ, ਇਹ ਦੋ ਨਗ ਇਕੱਠੇ ਆ ਗਏ ਸੀ ਇਹ ਫਾਰਮ ਦੇ ਵਿੱਚੋਂ, 8 ਨਗ ਲਏ ਸੀ ਆਪਾਂ ਟੋਟਲ ਇਹ।
ਠੀਕ ਹੈ ਜੀ। ਬਾਕੀ ਭਰਾ ਆਪਣਾ ਫੇਸਬੁੱਕ ਤੇ ਪੇਜ ਆ ਗੁਰਜੀਤ ਰਾਏ, ਉਹਨੂੰ ਵੱਧ ਤੋਂ ਵੱਧ ਫੋਲੋਵਰ ਤੇ ਸ਼ੇਅਰ ਕਰਿਆ ਕਰੋ ਤਾਂ ਕਿ ਤੁਹਾਨੂੰ ਨਵੀਂ ਤੋਂ ਨਵੀਂ ਵੀਡੀਓ ਅਪਲੋਡ ਕਰਦੇ ਰਹੀਏ ਜੀ। ਮਿਲਦੇ ਹਾਂ ਭਰਾ ਅਗਲੀ ਵੀਡੀਓ 'ਚ। ਇੱਕ ਨੰਬਰ ਨੋਟ ਕਰੋ ਜੀ ਆਪਣਾ 7528000355। ਜੇ ਕਿਸੇ ਨੇ ਇਦਾਂ ਦੀ ਐਡ ਲਵਾਉਣੀ ਤਾਂ ਆਪਣਾ ਨਾਲ ਜ਼ਰੂਰ ਕਨੈਕਟ ਕਰੋ ਭਰਾ। ਮਿਲਦੇ ਹਾਂ ਅਗਲੀ ਵੀਡੀਓ 'ਚ। Okay bye.